ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਦੀ ਵੀਡੀਓ 'ਚ ਆਪਾਂ ਕਰਾਂਗੇ ਚਿੱਟੇ ਤੇ ਕਾਲੇ ਸੋਰੇ ਦੇ ਬਾਰੇ, ਵੀ ਪਾਣੀ ਦੇ ਵਿੱਚ ਜੇ ਚਿੱਟਾ ਤੇ ਕਾਲਾ ਸੋਰਾ ਉਹਦਾ ਕਿਵੇਂ ਪਤਾ ਕਰੀਏ। ਤੇ ਸਾਰਿਆਂ ਤੋਂ ਪਹਿਲਾਂ ਤਾਂ ਆਪਣਾ YouTube ਤੇ Facebook channel follow ਕਰ ਲਓ ਤੇ ਉਹਦੇ ਤੇ ਜਾਣਕਾਰੀਆਂ ਵੀਡੀਓਆਂ ਪਾਉਣੇ ਹੁੰਦੇ ਆਗੇ, ਤੇ ਦੇਖਿਆ ਕਰੋ ਬਾਈ, ਸਬਸਕ੍ਰਾਈਬ ਕਰਿਆ ਕਰੋ YouTube channel ਤੇ, ਫੋਲੋ ਕਰਿਆ ਕਰੋ Facebook ਨੂੰ, ਤੇ ਇੰਸਟਾ ਤੇ ਵੀ ਪਾਉਣੇ ਹੁੰਦੇ ਆਗੇ, ਉਹਨੂੰ ਵੀ ਆਪਣਾ ਚੈਨਲ ਉਹ ਕਰ ਲਿਓ। ਤੇ ਚਿੱਟੇ ਤੇ ਕਾਲੇ ਸੋਰੇ ਬਾਰੇ ਆਹ ਵੀਡੀਓ ਹੈਗੀ, ਸਾਰੀ ਗੌਰ ਨਾਲ ਸੁਣ ਲਿਓ, ਪੂਰੀ ਵਧੀਆ ਹੈਗੀ। ਤੁਹਾਨੂੰ ਦੱਸਦੇ ਹਾਂ ਬਾਈ, ਜਿਹੜਾ ਆਹ ਜੁਗਾੜ ਜਿਹੜਾ ਹੁਣ ਆਮ ਆਪਣੇ ਵੱਟਾਂ ਤੇ ਦਿਸੀ ਜਾਂਦਾ, ਆਪਣੇ ਕਿਸਾਨ ਭਰਾ ਦੇ ਸਾਹਮਣੇ ਵੱਟਾਂ ਤੇ ਕਹਿ ਦਿੰਦੇ ਹੈਗੇ ਵੀ ਇਹ ਚਿੱਟਾ ਸੋਰਾ ਜੀ ਸਾਡੇ ਪਾਣੀ 'ਚ ਤਾਂ ਗਾ, ਜਾਂ ਕਾਲਾ ਸੋਰਾ ਗਾ ਸਾਡੇ ਪਾਣੀ 'ਚ ਤਾਂ ਗਾ। ਬਾਈ ਇਹ ਨਾ ਚਿੱਟਾ ਨਾ ਕਾਲਾ, ਐਂ ਕੁਛ ਨਹੀਂ ਪਤਾ ਲੱਗਦਾ ਯਾਰ ਵੱਟਾਂ ਦੇ ਉੱਤੇ ਚਿੱਟੇ ਕਾਲੇ ਸੋਰੇ ਦਾ। ਇਹ ਤਾਂ ਜੇ ਤੁਹਾਡੇ ਪਾਣੀ 'ਚ ਕਾਲਾ ਸੋਰਾ ਤਾਂ ਵੀ ਚਟਾਕ ਆਊ ਵੱਟਾਂ 'ਤੇ, ਜੇ ਚਿੱਟਾ ਸੋਰਾ ਤਾਂ ਵੀ। ਬਾਈ ਇਹਦਾ ਪਤਾ ਕਰਨ ਦਾ ਸਭ ਤੋਂ ਸਹੀ ਤਰੀਕਾ ਤਾਂ ਪਹਿਲਾਂ ਬਾਈ ਆਪਦੀ ਮੋਟਰ ਚਲਾਓ ਤੇ ਦੇਖੋ, ਉਹਨੂੰ 15-20 ਮਿੰਟ ਚਲਾਓ, ਕੰਚ ਦੀਆਂ ਬੋਤਲਾਂ ਭਰ ਕੇ ਟੈਸਟ ਕਰਾ ਲਿਓ ਸਹੀ, ਜਿਹੜਾ ਸਹੀ ਯੂਨੀਵਰਸਿਟੀ ਕਹਿੰਦੀ ਆ, ਜਿਹੜਾ ਬਈ ਸਹੀ ਤੌਰ 'ਤੇ। ਆਦੇ ਹੁਣ ਆਪਣੇ ਖਾਲ 'ਤੇ ਦੇਖੋ ਕਿੰਨਾ ਚਮਕਦਾ ਗਾ, ਆਪਣੇ ਵੀ 400 ਵਾਲੇ ਬੋਰ 'ਚ ਚਿੱਟਾ ਸੋਰਾ ਹੈਗਾ ਗਾ। ਤੇ ਜਿੱਥੇ ਕੱਸੀ ਦਾ ਪਾਣੀ ਲੱਗਦਾ ਬਾਈ ਉਹਦੇ ਵਿੱਚ ਤਾਂ ਹੁੰਦਾ ਨਹੀਂ ਗਾ, ਉਹ ਤਾਂ ਜਦੋਂ ਕੱਸੀ ਦਾ ਪਾਣੀ ਲੱਗਦਾ ਆਟੋਮੈਟਿਕ ਹੀ ਵੱਟਾਂ 'ਤੇ ਚੜ੍ਹ ਜਾਂਦਾ ਚਿੱਟਾ ਸੋਰਾ ਵਾਹਣ 'ਚੋਂ ਨਿਕਲ ਕੇ। ਤੇ ਬਾਈ ਇੱਕ ਇਹਦਾ ਸੌਖਾ ਤੇ ਸਿੰਪਲ ਤਰੀਕਾ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਵੀ ਚਿੱਟਾ ਤੇ ਕਾਲਾ ਸੋਰੇ ਦਾ ਪਤਾ ਕਿਵੇਂ ਕਰਿਆ ਜਾਵੇ, ਵੀ ਕਿਹੜੇ ਵਾਹਣ 'ਚ ਪਾਣੀ 'ਚ ਚਿੱਟਾ ਸੋਰਾ, ਕਿਹੜੇ 'ਚ ਕਾਲਾ ਗਾ। ਵੀ ਰੱਬ ਕਰੇ ਕਿਸੇ ਦੀ ਮੋਟਰ ਮੱਚੇ ਨਾ, ਇਹੋ ਜਿਹਾ ਕੰਮ ਹੋਵੇ ਨਾ। ਵੀ ਜੇ ਤੁਸੀਂ ਕਿਸੇ ਵੀ ਟਾਈਮ ਆਪਦੀ ਮੋਟਰ ਕੱਢ ਕੇ ਦੇਖਣੀ ਹੈ ਯਾਰ, ਕੁਛ ਵੀ ਕਰਾਉਣਾ, ਪੱਖੇ ਲਵਾਉਣੇ ਆ ਜਾਂ ਕੁਛ ਵੀ ਹੁੰਦਾ ਗਾ, ਮੱਚਦੀ ਆ ਕਰਦੀ ਹੈਗੀ ਬਾਈ, ਜੇ ਤਾਂ ਮੋਟਰ ਦੀਆਂ ਪਾਈਪਾਂ ਦੇ ਉੱਤੇ ਕਾਲਸ ਆਉਂਦੀ ਹੈ ਵਿੱਚੋਂ ਤਾਂ ਉਹ ਕਾਲਾ ਸੋਰਾ, ਉਹ ਤਾਂ ਯਾਰ ਮਾੜੀ ਮਾੜਾ ਵਾਹਣ ਨੂੰ, ਤੇ ਉਹਦੇ ਵਿੱਚ ਜਿਸਮ ਪਾ ਕੇ, ਆਪਣਾ ਜਿਸਮ ਪਾ ਕੇ ਉਹਦਾ ਹੱਲ ਹੋ ਸਕਦਾ ਗਾ। ਤੇ ਜੇ ਪਾਈਪਾਂ ਦੇ ਉੱਤੇ ਚਟਾਕ ਜਿਹੀ ਆਉਂਦੀ ਆ ਤਾਰ ਦੇ ਉੱਤੇ, ਤੇ ਉਹ ਚਿੱਟਾ ਸੋਰਾ ਗਾ, ਉਹ ਵੀ ਨੂਣ ਹੀ ਇੱਕ ਰਕਮ ਦਾ ਯਾਰ, ਮਾੜਾ ਹੀ ਆ ਵਾਹਣ ਨੂੰ ਵੈਸੇ ਤਾਂ ਉਹ ਵੀ। ਤੇ ਉਹਦਾ ਹੱਲ ਆ ਬਈ ਜਾਂ ਤਾਂ ਡੂੰਘਾ ਡਾਂਗਾ ਵਾਹਿਆ ਜਾਵੇ, ਮੂੰਗੀ ਮਜੰਤਰ ਇਹੋ ਜਿਹਾ ਕੁਛ ਲਾਇਆ ਜਾਵੇ ਵਾਹਣਾਂ 'ਚ, HP ਅੰਗ ਥੱਲੇ ਆ ਜਾਂਦਾ ਵਾਹਣਾ ਖੇਤ ਦਾ ਤੇ ਕੰਟਰੋਲ ਹੋ ਜਾਂਦਾ ਗਾ। ਤੇ ਇਹ ਤਾਂ ਟੈਕਨੀਕਲ ਗੱਲਾਂ ਆ ਗਈਆਂ ਯਾਰ, ਨਾ ਹੀ ਆਪਣੀ ਸਮਝ ਤੋਂ ਬਾਹਰ ਆ ਗਈਆਂ ਆਮ ਕਿਸਾਨ ਦੇ। ਤੇ ਇਹ ਜਿਹੜਾ ਆਪਾਂ ਆਹ ਦੇਖੀ ਜਾਂਦੇ ਹਾਂ ਆਮ ਆਪਣੇ ਵਾਹਣਾਂ 'ਚ, ਇਹ ਤਾਂ ਵੈਸੇ ਵੀ ਸਿਆਲ ਦੀ ਰੁੱਤ 'ਚ ਆ ਜਾਂਦਾ, ਪਤਾ ਨਹੀਂ ਕੀ ਚੱਕਰ ਹੈਗਾ ਹੁੰਦਾ ਇਹ। ਹਰੇਕ ਖੇਤ ਹੀ ਹੁੰਦਾ, ਕੋਈ ਚੰਗਾ ਪਾਣੀ ਆ, ਕਿਸੇ ਦਾ ਮਾੜਾ ਗਾ, ਕਿਤੇ ਵੀ ਵਗ ਜਾਓ, ਆਦੇ ਖਾਲ ਤੇ ਆਪਣੇ ਕਿਵੇਂ ਦੀਂਹਦਾ ਪਾਣੀ ਆਪਣਾ ਇੱਕ ਨੰਬਰ ਹੀ ਆ, ਚੈੱਕ ਕਰਾਏ ਹੋਏ ਹੈਗੇ। ਤੇ ਫੇਰ ਵੀ ਇਹ ਆਉਂਦਾ ਗਾ ਵੀ ਕਿੰਨਾ ਹੀ ਚੰਗਾ ਪਾਣੀ ਆ, ਕਿੰਨਾ ਹੀ ਮਾੜਾ। ਜੇ ਕੱਸੀ ਦਾ ਲੱਗਦਾ ਤਾਂ ਵੀ ਇਹ ਆਉਣਾ ਹੀ ਆਉਣਾ ਗਾ। ਇਹ ਤਾਂ ਕੋਈ ਕੁਦਰਤ ਦਾ ਹਿਸਾਬ ਹੀ ਹੈਗਾ ਵੀ ਜਾਂ ਤਾਂ ਲਾ ਲਓ ਰੇਹ ਰੂ ਪਈ ਜਾਂਦੇ ਵਾਹਣਾਂ 'ਚ, ਨੂਣ ਹੀ ਹੋਊ ਰੇਹਾਂ ਰੂਹਾਂ 'ਚ ਵੀ। ਆ ਦੇਖੋ ਯੂਰੀਏ 'ਚ ਹੋਰ ਤਾਂ ਕੀ ਆ, ਜਿਹੜਾ ਬਸ ਫਸਲ ਨੂੰ ਬੂਸਟ ਦਿੰਦਾ ਗਾ। ਹੋਰ ਤਾਂ ਇਹੀ ਆਪਾਂ ਚੌਲਾਂ ਚੂਲਾਂ ਚ ਲਟਰਮ ਪਟਰਮ ਸਿੱਟੀ ਲਿਆ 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 ਸਿੱਟੀ ਜਾਂਦੇ ਹੈਗੇ, ਉਹਦਾ ਕਰਕੇ ਹੈਗਾ। ਤੇ ਊਂ ਆਮ ਚਿੱਟਾ ਸੋਰਾ ਜਾਂ ਕਾਲਾ ਸੋਰਾ ਤਾਂ ਧਰਤੀ ਹੇਠਲੇ ਪਾਣੀ 'ਚ ਬਾਈ ਹੈਗਾ ਹੀ ਆ, ਕਿਤੇ ਥੋੜ੍ਹਾ ਕਿਤੇ ਬਾਹਲਾ। ਡੂੰਘੇ ਪਾਣੀ 'ਚ ਮਾੜਾ ਜਿਹਾ ਘੱਟ ਹੁੰਦਾ, ਹਿੱਸਿਆਂ 'ਚ ਥੋੜ੍ਹਾ ਜਿਹਾ ਵੱਧ ਹੁੰਦਾ ਗਾ, ਕਿਸੇ ਕਿਸੇ ਪਾਸੇ ਜ਼ਿਆਦਾ ਹੁੰਦਾ ਗਾ, ਕਿਸੇ ਕਿਸੇ ਪਾਸੇ ਵੀ। ਧਰਤੀ ਇੱਕੋ ਜਿਹੀ ਤਾਂ ਹੈ ਨਹੀਂ ਗੀ ਸਾਰੀ, ਵੱਧ ਕਿਸੇ ਪਾਸੇ ਘੱਟ ਐਂ ਹੁੰਦਾ ਗਾ। ਤੇ ਜੇ ਪਤਾ ਕਰਨਾ ਬਾਈ, ਜਿਹੜਾ ਤਕੜੀ ਕਰ ਤਰੀਕਾ ਗਾ ਉਹ ਤਾਂ ਹੈਗਾ ਗਾ ਪਾਣੀ ਟੈਸਟ ਕਰਾ ਲਓ। ਮੋਟਰ ਚਲਾਓ 15-20 ਮਿੰਟ ਤੇ ਮੋਟਰ ਚਲਾਉਣ ਤੋਂ ਬਾਅਦ ਤੇ ਉਹਦੇ ਵਿੱਚ ਕੰਚ ਦੀਆਂ ਬੋਤਲਾਂ 'ਚ ਪਾਣੀ ਭਰ ਕੇ ਲੈ ਜਾਓ ਨਿਸ਼ਾਨੀ ਲਾ ਕੇ, ਜਾਂ ਜਿੱਦੇ ਕਣਕ ਰਮਾਉਂਦੇ ਹੋਏ ਉੱਦੇ ਮੋਟਰ ਚੱਲਦੀ ਹੁੰਦੀ ਆ ਸਾਰੀ ਦਿਹਾੜੀ, ਜਦੋਂ ਘੰਟਾ 2 ਘੰਟੇ ਚੱਲ ਗਈ ਪੂਰਾ ਪੱਕਾ ਪਤਾ ਲੱਗ ਜੂ ਘੰਟਾ 2 ਘੰਟੇ ਚੱਲ ਕੇ। ਤੇ ਉਦੋਂ ਆਵਦੀਆਂ ਦੋ ਬੋਤਲਾਂ ਭਰ ਕੇ ਰੱਖ ਲਿਓ ਪਾਣੀ ਦੀਆਂ, ਜੇ ਦੋ ਮੋਟਰਾਂ ਤਿੰਨ ਮੋਟਰਾਂ ਤਿੰਨ ਭਰ ਕੇ ਰੱਖ ਲਿਓ ਤੇ ਉਹਦੇ ਨਾਲ ਪਤਾ ਲੱਗ ਜੂਗਾ। ਹੁਣ ਸਾਡੇ ਉਹ ਸਾਹਮਣੇ ਵਾਲਾ ਬੋਰ ਆ, ਉਹ ਦਿਸੀ ਜਾਂਦਾ ਉਹਦੇ, ਉਹ 400 ਵਾਲਾ ਬੋਰ ਆ। ਆਮ ਅਸੀਂ 400 ਵਾਲੇ ਬੋਰ ਨੂੰ ਚੰਗਾ ਮੰਨਦੇ ਹਾਂ ਪਾਣੀ, ਵੀ ਡੂੰਘਾ ਪਾਣੀ ਆ ਚੰਗਾ ਗਾ। ਤੇ ਤੁਸੀਂ ਐਂ ਲਾ ਲਓ ਚਿੱਟਾ ਸੋਰਾ ਉਹਦੇ ਤਾਹਾਂ ਤੱਕ ਆ ਜਾਂਦਾ, ਜਦੋਂ 2-3 ਸਾਲ ਅਸੀਂ ਮੋਟਰ ਨਾਲ ਕੱਢੀਏ ਤਾਹਾਂ ਤੱਕ ਚਿੱਟਾ ਸੋਰਾ ਚੜ੍ਹ ਜਾਂਦਾ ਗਾ। ਇੱਧਰ ਆ ਆਪਣੇ 300 ਵਾਲੇ ਬੋਰ ਆ ਗਏ, ਇਹਨਾਂ 'ਚ ਘੱਟ ਆ। ਹੁਣ ਕੀ ਸਮਝ ਗਏ ਵੀ ਡੂੰਘੇ ਪਾਣੀ 'ਚ ਵੱਧ ਘੱਟ ਦਾ ਕੋਈ ਸਿਸਟਮ ਨਹੀਂ ਯਾਰ, ਇਹ ਤਾਂ ਧਰਤੀ ਦਾ ਕਿਸੇ ਨੂੰ ਭੇਤ ਨਹੀਂ ਗਾ ਵੀ ਕਿੱਥੇ ਕੀ ਆ ਕਿੱਥੇ ਕੀ ਆ। ਤੇ ਬਾਈ ਇੰਨੀ ਕੁ ਆਪਣੀ ਜਾਣਕਾਰੀ ਸੀ। ਤੇ ਖੇਤੀਬਾੜੀ ਦੀਆਂ ਵੀਡੀਓਆਂ ਦੇਖਣ ਲਈ ਆਪਣਾ YouTube ਤੇ Facebook channel follow ਕਰ ਲਓ ਜੀ। ਧੰਨਵਾਦ।